ਮਤਲਬ ਮੇਰੇ ਪਿੱਛੇ ਬੰਨੇ ਇਧਰੋਂ ਆ, ਮੇਰੇ ਪਿੱਛੇ ਆ ਪਾਣੀ ਇਧਰੋਂ ਐ ਆਇਆ ਵਿਆ ਵਾ, ਵੀਣ ਵਗੇ ਪਿਆ ਪੂਰੇ ਕਹਿ ਲਓ ਕਿ। ਤੋ ਦੇਖ ਕੇ ਲੱਗਦਾ ਪਿਆ ਵਾ ਵੀ ਉਸ ਨੇ ਤੂਫਾਨ ਜਾਂ ਟਰਨਾਡੋ ਜੋ ਵੀ ਇੱਥੇ ਆਇਆ ਤੇ ਨੁਕਸਾਨ ਬਹੁਤ ਜ਼ਿਆਦਾ ਕੀਤਾ, ਥੋੜਾ ਨਹੀਂ ਕੀਤਾ। ਮਤਲਬ ਆਹ ਟਰਾਲਿਆਂ ਤੋਂ ਪਤਾ ਲੱਗਣ ਡਿਆ ਵਾ ਜਿਵੇਂ ਕਿ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਸੀਗੇ Spain, Spain ਦੇ Valencia ਸ਼ਹਿਰ 'ਚ ਆਏ ਪਏ ਸੀ ਤੇ ਮੈਂ ਗਿਆ ਸੀ ਮਾਰਕੀਟ, ਮਾਰਕੀਟ ਲੈ ਕੇ ਆਇਆ ਸੀਗਾ। ਤੇ ਇਹ ਵੀਕਐਂਡ ਦੀਆਂ ਕਹਿ ਲਓ ਕਿ ਛੁੱਟੀਆਂ ਆਉਣ ਵਾਲੀਆਂ ਤੇ ਮੈਂ ਸਮਾਨ ਲੈਣ ਗਿਆ ਸੀ। ਤੇ Valencia ਦੇ ਵਿੱਚ ਇੱਥੋਂ ਆਏ ਸੀ ਆਪਾਂ ਲੋਡ ਕਰਨ ਬਾਈ, ਤੇ ਇੰਡਸਟਰੀ ਏਰੀਆ ਵਾ Valencia ਦਾ। ਤੇ ਸੋ ਇੱਥੇ ਮੈਂ ਨਾ ਅੱਧਾ, ਜਿੱਥੋਂ ਕੁ ਮੇਰੀ ਗੱਡੀ ਆ ਇੱਥੋਂ ਅੱਧਾ ਕਿਲੋਮੀਟਰ ਤੇ ਗੱਡੀ ਖੜੀ ਕੀਤੀ ਪਈ ਆ। ਤੇ ਗੱਲ ਕਰਦੇ ਆਪਾਂ ਕੁਛ ਦਿਨ ਪਹਿਲਾਂ ਨਾ ਪਿੱਛੇ ਕੋਈ ਤਿੰਨ ਤੋਂ ਚਾਰ ਮਹੀਨੇ ਮੇਰਾ ਖਿਆਲ ਆ ਮੇਰੇ ਹਿਸਾਬ ਨਾਲ ਹੋਣੇ ਆ, ਤੇ ਜਿਹੜਾ ਇੱਕ ਟਰਨਾਡੋ ਜਾਂ ਆਪਾਂ ਕਹਿ ਲਈਏ ਤੂਫਾਨ ਇੱਥੇ ਆਇਆ ਸੀਗਾ ਤੇ ਬਹੁਤ ਆਪਣੇ ਵੀਰਿਆਂ ਨੇ ਇੱਥੇ Spain ਦੇ ਵਿੱਚ ਹੈਲਪ ਕੀਤੀ ਉਦੋਂ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦੀ, ਤੋਂ ਵੱਧ ਚੜ੍ਹ ਕੇ ਜਿੰਨਾ ਵੀ ਉਹਨਾਂ ਨੇ ਹੋ ਸਕਿਆ ਕੀਤਾ, ਬਹੁਤ ਵਧੀਆ ਗੱਲ ਆ। ਤੇ ਮੈਂ ਨਾ ਉਹਦੇ ਕੁਛ ਦ੍ਰਿਸ਼ ਤੁਹਾਨੂੰ ਦਿਖਾਉਣੇ ਸੀ, ਤੇ ਜ਼ਿਆਦਾ ਤਾਂ ਨਹੀਂ, ਜਿੰਨਾ ਕੁ ਮੈਂ ਇੱਥੇ ਮਤਲਬ ਦੇਖ ਸਕਿਆ ਆਪਣੇ ਇਸ ਇੰਡਸਟਰੀ ਏਰੀਏ ਦੇ ਵਿੱਚ, ਸਹੀ ਆ, ਜਿੰਨਾ ਕੁ ਨੁਕਸਾਨ। ਕਿਉਂਕਿ ਮੈਂ ਤੁਹਾਨੂੰ ਮਾੜਾ ਜਿਹਾ ਦੱਸ ਦਿੰਦਾ, ਇੱਧਰਲੀ ਸਾਈਡ ਨੂੰ ਸਮੁੰਦਰ ਆ, ਠੀਕ ਆ, ਮਤਲਬ ਮੇਰੇ ਪਿੱਛੇ ਬੰਨੇ ਇੱਧਰੋਂ ਆ, ਮੇਰੇ ਪਿੱਛੇ ਆ ਪਾਣੀ ਇੱਧਰੋਂ ਐ ਆਇਆ ਵਿਆ ਵਾ, ਵੀਣ ਵਗੇ ਪਿਆ ਪੂਰੇ ਕਹਿ ਲਓ ਕਿ। ਟਰਾਲੇ ਡੁੱਬੇ ਪਏ, ਜਿੱਦਾਂ ਇੱਥੇ ਨਾ ਟਰਾਲਿਆਂ ਦੇ ਥੱਲੇ ਕੱਖ ਕੁੱਖ ਅੜੇ ਹੋਏ ਆ। ਤੇ ਮਤਲਬ ਕਿ ਕਾਫੀ ਹੱਦ ਤੱਕ ਪਿੱਛੇ ਤੇ ਇਹਨਾਂ ਨੇ ਨਾ ਜਿੱਦਾਂ ਫੁੱਟਪਾਥ ਵਗੈਰਾ ਜਿਹੜੇ ਰੁੜੇ ਹੋਣਗੇ ਰਿਪੇਅਰ ਕੀਤੇ ਵੀ ਆ, ਤੇ ਪਰ ਆ ਵੀ ਇੱਥੇ ਵੀ ਨਾ ਬਹੁਤ ਹਜੇ ਵੀ ਜਿਹੜੇ ਨੁਕਸਾਨ ਹੋਏ ਆ ਉੱਦਾਂ ਹੀ ਪਏ ਆ। ਤੇ ਹੌਲੀ ਹੌਲੀ ਚਲੋ ਇਹ ਕੰਮ ਹੋ ਸਕਦੇ, ਕਿਉਂਕਿ ਬੰਦਾ ਬੰਦੇ ਦੀ ਮਾਰ ਝੱਲੂ ਪਰ ਕੁਦਰਤ ਦੀ ਮਾਰ ਨਾ ਆਪਾਂ ਝੱਲ ਸਕਦੇ, ਸਹੀ ਕਿ ਨਹੀਂ? ਤੇ ਸੋ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਹੋਏ ਨੁਕਸਾਨ ਜਿੰਨਾ ਕੁ ਹੋ ਸਕੂ। ਇੱਥੋਂ ਅੱਧਾ ਕਿਲੋਮੀਟਰ ਮੈਂ ਜਾਣਾ, ਅੱਧੇ ਕਿਲੋਮੀਟਰ ਦੇ ਵਿੱਚ ਹੀ ਮੈਂ ਤੁਹਾਨੂੰ ਦਿਖਾ ਦੂੰਗਾ। ਜੇ ਅੱਧੇ ਕਿਲੋਮੀਟਰ ਵਿੱਚ ਹੀ ਇੰਨੇ ਨੁਕਸਾਨ ਹੋਏ ਮਤਲਬ ਆਪਾਂ ਦੇਖ ਸਕਦੇ ਆ, ਤਾਂ ਪੂਰੇ ਸ਼ਹਿਰ ਦੇ ਵਿੱਚ ਕਿੰਨੇ ਹੋਏ ਆ। ਇਹ ਇੰਡਸਟਰੀ ਏਰੀਆ, ਸ਼ਹਿਰ ਇਹਨੂੰ ਮਤਲਬ ਥੋੜਾ ਹਟ ਕੇ ਆ, ਯਾਨੀ ਕਿ ਜਿਹੜਾ ਮੇਨ ਜਿੱਥੇ ਰਿਹਾਇਸ਼ਾਂ ਵਾ, ਸਹੀ ਆ। ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਵੇਖ ਸਕਦੇ ਮੈਂ ਇੱਧਰੋਂ ਆਇਆ ਵਾਂ, ਠੀਕ ਆ, ਤੇ ਪਾਣੀ ਦਾ ਵਹੀਣ ਐਸ ਰੋਗ ਐ ਨੂੰ ਚੱਲਿਆ ਹੋਇਆ, ਸਹੀ ਆ। ਤੇ ਕਾਫੀ ਮਤਲਬ ਕਹਿ ਲਓ ਕਿ ਪਾਣੀ ਇੱਥੇ ਚੱਲਿਆ ਪਿਆ, ਨੁਕਸਾਨ ਕੀਤੇ ਹੋਏ ਆ ਦੇ। ਤੇ ਚੱਲਦੇ ਚੱਲਦੇ ਹੋਰ ਤੁਹਾਨੂੰ ਦਿਖਾ ਦਿੰਦੇ ਆਪਾਂ, ਆਹ ਫੁੱਟਪਾਥ ਰੁੜੇ ਪਏ, ਸਹੀ ਆ। ਤੇ ਜਿੱਦਾਂ ਘਰ ਨਹੀਂ ਪਏ ਹੁੰਦੇ।
ਠੀਕ ਆ। ਤੇ ਆ ਜਾਲੀ ਜੁਲੀ ਜਿਹੜੀ ਸਾਈਡ ਤੇ ਲੱਗੀ ਹੁੰਦੀ ਆ, ਤੇ ਜਾਂ ਕਹਿ ਲਓ ਵੀ ਆਹ ਦਰਖਤਾਂ ਦਾ ਨੁਕਸਾਨ ਹੋਇਆ ਜਿਹੜਾ, ਆਹ ਵੇਖ ਸਕਦੇ ਬਾਈ ਤੁਸੀਂ। ਆਹ ਦੇ ਫੁੱਟਪਾਥ ਦਾ ਫੁੱਟਪਾਥ ਹੀ ਰੁੜ ਗਿਆ ਇੱਥੇ, ਠੀਕ ਆ। ਆਹ ਦੇ ਸਹੀ ਆ ਬਾਈ। ਤੇ ਪਾਣੀ ਪੂਰਾ ਐ ਨੂੰ ਚੱਲਿਆ ਹੋਇਆ ਵਾ, ਸਹੀ ਆ। ਆਹ ਦੇ ਸਹੀ ਆ। ਤੇ ਮੈਂ ਗੱਲ ਕਰਦਾ ਜੇ ਇੰਨੇ ਕੁ ਏਰੀਆ ਦੇ ਵਿੱਚ ਮੈਂ ਇੰਨਾ ਕੁ ਨੁਕਸਾਨ ਦੇਖ ਲਿਆ ਵਾ, ਤੇ ਆਪਣੇ ਉਦੋਂ ਹੋਰ ਕਿੰਨਾ ਸ਼ਹਿਰ, ਪੂਰੇ ਏਰੀਏ ਦੇ Valencia ਸ਼ਹਿਰ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੋਊਗਾ। ਤੇ ਆਹ ਚਲੋ ਪਾਣੀ ਜਿਹੜਾ ਖੜਾ ਵਾ, ਇਹ ਤਾਂ ਮੀਂਹ ਪੈ ਰਿਹਾ ਦੋ ਕੁ ਦਿਨਾਂ ਤੋਂ ਇੱਥੇ, ਹਵਾ ਬਹੁਤ ਚੱਲਦੀ ਸੀ ਜਦੋਂ ਮੈਂ ਕੱਲ੍ਹ ਆਇਆ, ਕੱਲ੍ਹ ਸਵੇਰ ਦਾ ਐਂਟਰ ਹੋਇਆ ਸੀਗਾ Spain. ਤੇ ਆਹ ਦੇਖ ਲਓ ਇਦਾਂ ਹੀ ਮਤਲਬ ਫੁੱਟਪਾਥ ਦੇ ਲਾਗੇ ਬੰਨੇ ਆਹ ਜਿਹੜੇ ਆਹ ਦਰਖਤ ਡਿੱਗੇ ਹੋਏ ਲੱਗਦੇ ਆ ਜਿੱਦਾਂ, ਜਿਹੜੇ ਕਿ ਇਹਨਾਂ ਨੇ ਪੱਟੇ ਆ ਬਾਅਦ ਚ। ਆਹ ਮਤਲਬ ਟੋਏ ਟਾਏ ਜਿੱਦਾਂ ਭਰੇ ਪਿਆ ਹੁਣ ਕਚਰੇ ਨਾਲ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ, ਮੈਂ ਵੀ ਜੋ ਚੀਜ਼ ਆਉਂਦੇ ਨੇ ਦੇਖੀ। ਤੇ ਉਹ ਆਹ ਜਿਹੜੇ ਟਰਾਲੇ ਨਾ ਤਿੰਨ ਖੜੇ ਆ, ਤੇ ਇਹਨਾਂ ਦੇ ਥੱਲੇ ਇੰਨਾ ਕੁ ਕਚਰਾ ਫਸਿਆ ਪਿਆ ਨਾ, ਜਿੱਦਾਂ ਆਪਣੇ ਨੜੇ ਆ ਨਹੀਂ ਹੁੰਦੇਗੇ, ਜਿਵੇਂ ਕਿ ਆਹ ਦਰਖਤ ਆ ਇਹਦੇ ਜਿਹੜੇ ਹੁੰਦੇ ਆ, ਤੇ ਰੁੜ ਕੇ ਆਏ ਪਏ ਆ। ਉਹ ਵੇਖੋ ਕਿੰਨਾ ਕੁ ਫਸਿਆ ਪਿਆ, ਮੈਂ ਤੁਹਾਨੂੰ ਖੜ ਕੇ ਦਿਖਾ ਦਿੰਦਾ ਇੱਕ ਵਾਰ। ਆਹ ਦੇ ਇਹ ਤਿੰਨ ਟਰਾਲੇ ਖੜੇ ਤੇ ਪੂਰੇ ਥੱਲੇ ਉਹ ਕਚਰੇ ਨਾਲ ਕਹਿ ਲਓ ਕਿ ਭਰੇ ਪਏ ਆ ਯਾਰ। ਤੇ ਕਿੰਨਾ ਕਚਰਾ ਇਹਨਾਂ ਦੇ ਥੱਲੇ ਫਸਿਆ। ਤੇ ਹੋਰ ਐ ਨੂੰ ਸਾਰੇ ਹੀ ਬਹੁਤ ਨੁਕਸਾਨ ਹੋਇਆ, ਮਤਲਬ ਕਿ ਆਪਾਂ ਤਾਂ ਇੰਨਾ ਕੁ ਯਾਰ ਦਿਖਾ ਸਕਦੇ ਆ। ਤੇ ਇੱਕ ਆਹ ਟਰਾਲਾ ਇੱਧਰ ਖੜਾ ਸੀ, ਇਹ ਵੀ ਪਤਾ ਨਹੀਂ ਜਿਹਦਾ ਚੱਕ ਕੇ ਸਾਈਡ ਤੇ ਕੀਤਾ ਹੁੰਦਾ ਵਾ ਨਾ, ਇਹਦੇ ਵੀ ਥੱਲੇ ਮਤਲਬ ਗੱਡੀਆਂ, ਕਾਰਾਂ ਦਾ, ਘਰਾਂ ਦਾ, ਜਾਨੀ ਮਾਲੀ ਹਰ ਇੱਕ ਤਰ੍ਹਾਂ ਦਾ ਨੁਕਸਾਨ ਦੱਸਦੇ ਆ ਵੀ ਬਹੁਤ ਹੋਇਆ। ਹਾਂ, ਟਰਾਲਾ ਟੁੱਟਾ ਪਿਆ ਮੋਹਰੇ ਪੂਰਾ। ਤੇ ਇਸੇ ਤਰ੍ਹਾਂ ਹੀ ਬੜਾ ਨੁਕਸਾਨ ਹੋਇਆ ਇੱਥੇ। ਆ ਯਾਰ ਇਹ ਫਰੀਗੋ ਪੂਰਾ ਮਤਲਬ ਕਹਿ ਲਓ ਕਿ ਇੱਥੋਂ ਮੋਰਾ ਡੈਮੇਜ ਹੋ ਗਿਆ ਇਹਦਾ ਸਾਰਾ ਹੀ, ਤਾਂ ਨੁਕਸਾਨ ਹੀ ਇੰਨਾ ਕੁ ਹੋਇਆ ਕਿ ਕੀ ਕਹਿਣੇ ਆ ਵੀ। ਆ ਵੀ ਇੱਕ ਟਰਾਲਾ ਵਾ, ਸਹੀ ਆ ਬਾਈ। ਤੇ ਆ ਸਾਈਡ ਸੂਡ ਸਾਰੀ ਝੜੀ ਪਈ ਆ, ਬੂਟੇ ਬਾਟੇ ਕਿੰਨਾ ਨੁਕਸਾਨ ਹੋਇਆ ਇੱਥੇ, ਕੀ ਕਹਿ ਸਕਦੇ ਆਪਾਂ ਯਾਰ।
ਅੱਗੇ ਆਹ ਦੇਖ ਲਓ ਬਾਈ, ਆਹ ਬੂਟੇ ਜਿਹੜੇ ਸਾਈਡ ਵਾਲੇ ਲੱਗੇ ਪਏ, ਇਹਨਾਂ ਦਾ ਹਾਲ ਸਹੀ ਆ। ਚਲੋ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇਹਦੇ ਹਿਸਾਬ ਨਾਲ। ਫਿਰ ਇੱਥੇ ਜਿਵੇਂ ਕਿ ਆਹ ਟਰਾਲੇ ਵੀ ਖੜੇ ਆ, ਇਹਨਾਂ ਦੇ ਥੱਲੇ ਵੀ ਉਹਦੇ ਕਚਰਾ ਪੂਰਾ ਫਸਿਆ ਪਿਆ ਵਾ ਤੇ ਇੱਕ ਆਹ ਖੜਾ ਵਾ। ਤੇ ਬਾਈ ਯਾਰ ਜਿਹੜਾ ਹੁਣ ਆਪਣੇ ਮੰਨ ਲਓ ਵੀ ਆਪਾਂ ਗੱਡੀਆਂ ਦਾ ਨੁਕਸਾਨ ਜਾਂ ਘਰ ਕੋਈ ਵੀ ਗੱਲ ਇਹੋ ਜਿਹਾ ਲਾ ਲਈਏ, ਉਹ ਤਾਂ ਹੋ ਜੂ ਰਿਪੇਅਰ ਹੋ ਜੂ ਜਾਂ ਕੁਛ ਵੀ ਕਹਿ ਲਓ, ਲਿਆਂਦਾ ਜਾਊ ਸਮਾਨ। ਤੇ ਪਰ ਜਿਹੜਾ ਜਾਨ ਦਾ ਨੁਕਸਾਨ ਨਾ, ਉਹ ਸਭ ਤੋਂ ਮਾੜਾ ਉਹ ਹੀ ਆਪਾਂ ਕਹਿ ਸਕਦੇ ਹਾਂ ਵੀ ਬੰਦੇ ਦੇ ਜਾਨ ਤੋਂ ਸਿਵਾਏ ਤਾਂ ਹੋਰ ਕੁਛ ਨਹੀਂ ਹੈਗਾ, ਠੀਕ ਨਹੀਂ। ਤੇ ਉਹ ਦੇਖ ਕੇ ਲੱਗਦਾ ਪਿਆ ਵਾ ਵੀ ਉਸ ਨੇ ਤੂਫਾਨ ਜਾਂ ਟਰਨਾਡੋ ਜੋ ਵੀ ਇੱਥੇ ਆਇਆ ਤੇ ਨੁਕਸਾਨ ਬਹੁਤ ਜ਼ਿਆਦਾ ਕੀਤਾ, ਥੋੜ੍ਹਾ ਨਹੀਂ ਕੀਤਾ। ਮਤਲਬ ਆਹ ਟਰਾਲਿਆਂ ਤੋਂ ਪਤਾ ਲੱਗਣ ਡਿਆ ਵਾ, ਜਿਵੇਂ ਕਿ ਇੱਥੇ ਮੈਂ ਦੋ ਤਿੰਨ ਉਹ ਚਾਰ ਪੰਜ ਚਾਰ ਕੁ ਟਰਾਲੇ ਉੱਥੇ ਖੜੇ ਵੇਖੇ ਤੇ ਪਿੱਛੇ ਜਿੱਦਾਂ ਤੁਹਾਨੂੰ ਦਿਖਾਇਆ, ਸਹੀ ਆ। ਤੇ ਫੁੱਟਪਾਥ ਪਿੱਛੇ ਨਾ ਕਾਫੀ ਇਹਨਾਂ ਨੇ ਰੌਂਡ ਬੋਰਡ ਸੀਗਾ ਜਿੱਥੇ ਮੈਂ ਮਾਰਕੀਟ ਚੋਂ ਸਮਾਨ ਲੈ ਆਇਆ, ਤੇ ਉੱਥੇ ਨਵਾਂ ਮਤਲਬ ਕਿ ਹੁਣ ਜਿੱਦਾਂ ਬਣਾਇਆ ਹੁੰਦਾ ਸਾਰਾ ਦੁਬਾਰਾ ਮਤਲਬ ਉਹਨੂੰ ਰਿਪੇਅਰ ਕੀਤਾ। ਤੇ ਜਿੱਦਾਂ ਪਿੱਛੇ ਬੂਟੇ ਬਾਟੇ ਆ ਤੇ ਇਹ ਸਾਰੇ ਹੀ ਕਹਿ ਲਓ ਕਿ ਇਹਨਾਂ ਦਾ ਚੰਗੇ ਖਿਲਾਰੇ ਪਏ ਹੋਏ ਵਿਚਾਰਿਆਂ ਦੇ ਵੀ, ਜਿੱਦਾਂ ਪਾਣੀ ਲੰਘਿਆ ਉੱਪਰ ਦੀ ਤੇ ਵਿੰਗੇ ਟੇਢੇ ਹੋਏ ਪਏ ਆ, ਸਹੀ ਆ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਇੱਕ ਛੋਟੀ ਜਿਹੀ ਹੋਰ ਐਗਜ਼ਾਮਪਲ ਟਰਾਲੇ ਦੇ ਆਹ ਦੇ ਪਿੱਛੇ ਕਿੱਦਾਂ ਆਹ ਦੇ ਬਾਈ ਯਾਰ ਟਰਾਲਿਆਂ ਦਾ ਹਾਲ ਦੇਖ ਲਓ। ਤੇ ਇਹ ਕਿੱਥੋਂ ਕਿੱਥੋਂ ਕੱਢ ਕੇ ਲਿਆਂਦੇ ਹੋਣੇ ਇਹਨਾਂ ਨੇ, ਸਹੀ ਆ। ਤੇ ਕਿੰਨਾ ਨੁਕਸਾਨ ਹੋਇਆ ਹੋਊ ਇਹ ਐਗਜ਼ਾਮਪਲਾਂ ਹੀ ਦੱਸਦੀਆਂ, ਠੀਕ ਨੀ। ਤੇ ਹੋਰ ਗੱਡੀਆਂ ਕਾਰਾਂ ਜਿਹੜੀਆਂ ਇੱਧਰ ਉੱਧਰ ਕਿਤੇ ਹੋਣਗੀਆਂ ਉਹ ਵੱਖਰੀਆਂ। ਇੰਡਸਟਰੀ ਏਰੀਆ ਸੀਗਾ ਬਾਈ ਯਾਰ ਇਹ, ਤੇ ਇੱਥੇ ਲਾਗੇ ਆਪਣੀ ਗੱਡੀ ਖੜੀ ਆ ਹੁਣ, ਸਹੀ ਆ। ਚੱਲਦੇ ਆ ਆਪਾਂ ਗੱਡੀ ਵੱਲ ਨੂੰ ਹੁਣ। ਇਸੇ ਤਰ੍ਹਾਂ ਆਹ ਦੇ ਐ ਨੂੰ ਵੀ ਕਿੰਨਾ ਕੁ ਮਤਲਬ ਕਿ ਕਚਰਾ ਕੁਚਰਾ ਜਿਹੜਾ ਕਿ ਰੁੜ ਕੇ ਐ ਨੂੰ ਆਇਆ, ਠੀਕ ਆ। ਇਹ ਇਸ ਪਾਣੀ ਦੀ ਮਾਰ ਦੇ ਵਿੱਚ ਦੇਖ ਲਓ। ਤੇ ਇੱਧਰ ਆਹ ਕੰਪਨੀਆਂ ਦੀ ਕੰਧ ਵੀ ਡਿੱਗੀ ਪਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਯਾਰ ਉਹਦੇ ਵਿੱਚ। ਤੇ ਕੋਈ ਮੇਰਾ ਖਿਆਲ ਆ ਯਾਰ ਵੀ ਇੱਥੇ ਨਾ ਸਾਰੇ ਹੀ ਇੱਦਾਂ ਬੂਟੇ ਲੱਗੇ ਹੋਣੇ ਆ ਸਾਈਡ ਤੇ, ਤੇ ਜਿੱਦਾਂ ਕਿ ਆਹ ਵਾ, ਸਹੀ ਆ। ਤੇ ਸਾਰੇ ਹੀ ਕਹਿ ਲਓ ਵੀ ਪਾਣੀ ਦੀ ਰੋੜ 'ਚ ਹੀ ਆਊਗਾ, ਸਹੀ ਆ। ਤੇ ਆਹ ਪੱਟ ਪਟੀਆ ਵੀ ਇੱਥੋਂ ਕਾਫੀ ਕੀਤਾ ਪਿਆ ਇਹਨਾਂ ਨੇ, ਠੀਕ ਆ।
ਤੇ ਜਿਹੜੀਆਂ ਹੁਣ ਆ ਇੱਥੇ ਕੁਛ ਕਾਰਾਂ ਖੜੋਤੀਆਂ ਵਾ, ਚਲੋ ਜਿੱਥੋਂ ਤੱਕ ਅੰਦਾਜ਼ਾ ਲਾ ਸਕਦੇ ਆ, ਹੈ ਤਾਂ ਸਾਰੀਆਂ ਜਿੱਦਾਂ ਨਾ ਕੁਛ ਦਿਨ ਪਹਿਲਾਂ ਹੀ ਖੜੀਆਂ ਕੀਤੀਆਂ ਹੁੰਦੀਆਂ। ਤੇ ਆ ਸਾਰੀਆਂ ਮਤਲਬ ਨੁਕਸਾਨੀਆਂ ਹੋਈਆਂ ਹੀ ਆ, ਕਹਿ ਲਓ ਕਿ ਪਾਣੀ ਦੇ ਵਿੱਚ। ਉਹ ਪਰੇ ਵੀ ਇੱਕ ਗੱਡੀ ਖੜੀ ਆ, ਠੀਕ ਆ। ਤੇ ਬਹੁਤ ਨੁਕਸਾਨ ਕੀਤਾ ਬਈ ਇਹਨੇ। ਤੇ ਇੱਕ ਬਾਈ ਇੱਥੇ ਗੱਡੀ ਲਾਈ ਤੇ ਆਹ ਕੰਪਨੀ ਵਾਲਿਆਂ ਦੇ ਲਾਗੇ ਇੱਥੇ ਅੰਦਰੋਂ ਪਤਾ ਨਹੀਂ ਕਿੰਨੀ ਕਾਲੇ ਮਿੱਟੀ ਕੱਢੀ ਬਈ ਉਹ। ਸਹੀ ਆ, ਇਹ ਸਾਰੇ ਨੁਕਸਾਨ ਕਹਿ ਲਓ ਕਿ ਉਸ ਟਾਈਮ ਦੇ ਹੀ ਆ। ਤੇ ਬਹੁਤ ਜ਼ਿਆਦਾ ਆ ਜਿੱਦਾਂ ਅੰਦਰੋਂ ਕਾਫੀ ਪਾਣੀ ਵਗਿਆ ਹੁੰਦਾ ਐਂ ਦੀ ਨਾ ਆਣ ਕੇ। ਸਹੀ ਆ, ਮਿੱਟੀ ਮੁੱਟੀ ਕੱਢ ਮਾਰੀ, ਕਿੰਨਾ ਕੁ ਨੁਕਸਾਨ ਇੱਥੇ ਕੀਤਾ। ਠੀਕ ਆ, ਤੇ ਹਾਲਾਤ ਹੀ ਦੱਸਣ ਡਏ ਆ ਵੀ ਇੱਥੇ ਕੀ ਕੁ ਹੋਇਆ, ਸਹੀ ਕਿ ਨਹੀਂ? ਤੇ ਬਾਬੇ ਮੈਂ ਆ ਗਿਆ ਹੁਣ ਆਪਣੀ ਗੱਡੀ ਕੋਲ, ਸਹੀ ਆ। ਤੇ ਬਈ ਨੁਕਸਾਨ ਜੇ ਕਹੀਏ ਤੇ ਬਹੁਤ ਹੋਇਆ ਲੋਕਾਂ ਦਾ, ਠੀਕ ਆ ਇੱਥੇ। ਤੇ ਮੈਂ ਵੀ ਪਹਿਲਾਂ ਤਾਂ ਮੈਂ ਕੋਈ ਜ਼ਿਆਦਾ ਗੈਸ ਜਿਹਾ ਨਾ ਕੀਤਾ, ਪਰ ਜਦੋਂ ਮੈਂ ਉੱਧਰ ਟਰਾਲਿਆਂ ਵਾਲੀ ਸਾਈਡ ਗਿਆ ਨਾ, ਮੈਂ ਕਿਹਾ ਯਾਰ ਵੀ ਇੱਧਰ ਵੀ ਆਪਣੇ ਲੱਗਦਾ ਤਾਂ ਉਹੀ ਵੀ ਇਹ ਏਰੀਏ ਦੇ ਵਿੱਚ ਵੀ, ਪਰ ਫਿਰ ਦਿਮਾਗ 'ਚ ਆਇਆ ਵੀ Valencia ਦਾ ਏਰੀਆ ਹੀ ਆ, ਵੀ ਉਦੋਂ ਹੀ ਇਹ ਸਾਰਾ ਨੁਕਸਾਨ ਹੋਇਆ ਜਦੋਂ ਕਹਿੰਦੇ ਟਰਨਾਡੋ ਜਾਂ ਤੂਫਾਨ ਜਾਂ ਆਪਾਂ ਫਲੱਡ ਕਹਿ ਲਈਏ ਵੀ ਆਇਆ ਸੀਗਾ। ਸਹੀ ਆ। ਤੇ ਹੁਣ ਮਿਲਦੇ ਆ ਆਪਾਂ ਅਗਲੀ ਵੀਡੀਓ ਵਿੱਚ, ਠੀਕ ਆ ਜੀ। ਦੋ ਹਜ਼ਾਰ ਇਦਾਂ ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।